ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰੋ, ਸ਼ਹੀਦੀ ਦਿਹਾੜੇ ਚੱਲ ਰਹੇ ਆ। ਮੈਂ ਗੱਲ ਤਾਂ ਨਹੀਂ ਸੀ ਕਰਨੀ, ਪਰ ਮੈਂ ਹੁਣ ਕਰ ਰਿਹਾ। ਮੈਂ ਨਾ ਇੱਕ ਗੱਲ ਸੋਚ ਰਿਹਾ ਸੀ ਵੀ ਪੰਜਾਬ ਦੇ ਹੀ ਨੌਜਵਾਨਾਂ ਦੇ ਜਿਹੜੇ ਐਨਕਾਊਂਟਰ ਕੀਤੇ ਜਾਂਦੇ ਆ, ਕਿਉਂ? ਬਾਹਰਲੀਆਂ ਸਟੇਟਾਂ ਦੇ ਕਿਸੇ ਬੰਦੇ ਦੇ ਐਨਕਾਊਂਟਰ ਸੁਣੇ ਆ? ਜਦੋਂ ਕਿਸੇ ਅਸੀਂ ਸੁਣੇ ਆ, ਸਿਰਫ ਪੰਜਾਬ ਦੀ ਨੌਜਵਾਨੀ ਦੇ ਐਨਕਾਊਂਟਰ, ਫੇਕ ਐਨਕਾਊਂਟਰ 'ਚ ਮਰ ਗਏ। ਠੀਕ ਆ ਨਾ? ਉਹ ਤਾਂ ਕਹਿੰਦੇ ਐਨਕਾਊਂਟਰ 'ਚ ਮਰ ਗਏ, ਪਰ ਫੇਕ ਐਨਕਾਊਂਟਰ ਮਾਰ ਕੇ ਉਹਨਾਂ ਨੂੰ ਮਾਰ ਦਿੱਤਾ ਜਾਂਦਾ। ਇਹ ਇਕੱਲੇ ਪੰਜਾਬ ਦੇ ਨੌਜਵਾਨਾਂ ਲਈ ਕਿਉਂ ਹੋ ਰਿਹਾ? ਬਾਕੀਆਂ ਸਟੇਟਾਂ 'ਚ ਕਿਤੇ ਆਪਾਂ ਸੁਣੀ ਆ? ਬਾਕੀ ਸਟੇਟਾਂ 'ਚ ਗੈਂਗਵਾਰ ਨਹੀਂ ਹੈਗੀ, ਉੱਥੇ ਕੁਛ ਨਹੀਂ ਹੈਗਾ, ਪਰ ਪੰਜਾਬ ਦੇ ਨੌਜਵਾਨਾਂ ਦੇ ਇਕੱਲੇ ਫੇਕ ਐਨਕਾਊਂਟਰ ਕਿਉਂ ਹੋ ਰਹੇ ਆ? ਆ ਮਾਪੇ ਕੁਰਲਾ ਰਹੇ ਸੀ, ਰੋ ਰਹੇ ਸੀ। ਅੱਜ ਇੱਕ ਵੀਡੀਓ ਦੇਖੀ ਮੈਂ, ਇਹ ਯੂਪੀ ਦੇ ਜਿਹੜਾ ਪੀਲੀਭੀਤ 'ਚ ਤਿੰਨ ਨੌਜਵਾਨ ਜਿਹੜੇ ਐਨਕਾਊਂਟਰ 'ਚ ਮਾਰੇ ਗਏ ਆ, ਘਰਦਿਆਂ ਨੂੰ ਕਿਸੇ ਗੱਲ ਦਾ ਪਤਾ ਨਹੀਂ। ਇਹ ਇਕੱਲੇ ਪੰਜਾਬ ਦੇ ਨੌਜਵਾਨਾਂ ਨਾਲ ਕਿਉਂ ਹੋ ਰਿਹਾ ਇੱਦਾਂ ਯਾਰ? ਇਹ ਸੋਚਣ ਵਾਲੀ ਆ ਗੱਲ, ਜ਼ਰੂਰ ਸੋਚ ਕੇ ਦੱਸਿਆ ਜੇ। ਇਕੱਲਾ ਪੰਜਾਬ ਦੇ ਨੌਜਵਾਨਾਂ ਨਾਲ ਹੁੰਦਾ, ਹੋਰ ਕਿਸੇ ਨਾਲ ਨਹੀਂ ਹੁੰਦਾ। ਆਪਣੀ ਜ਼ਰੂਰ ਰਾਏ ਦਿਆ ਜੇ ਮੇਰੇ ਭਰਾ।